ਲੋਕ ਨਹੀਂ ਕਹਿੰਦੇ, ਅੰਕੜੇ ਕਹਿੰਦੇ ਨੇ ਕਿ badal ਪਰਿਵਾਰ ਜ਼ਿਆਦਾਤਰ ਹਵਾ ਦੇ ਵਿੱਚ ਰਹਿੰਦਾ ਹੈ। Punjab ਦੇ ਖਜ਼ਾਨੇ ਭਾਵੇਂ ਖਾਲੀ ਨੇ, ਪਰ ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਦੇ ਹਵਾਈ ਸਫ਼ਰ ਤੇ ਇਸ ਮੰਦੀ ਦਾ ਕੋਈ ਅਸਰ ਨਹੀਂ। ਹਵਾਈ ਝੂਟੇ ਲੈਣ ਕਾਰਨ ਕਰੋੜਾਂ ਰੁਪਏ Punjab ਦੇ ਖਜ਼ਾਨੇ ਚੋਂ ਤਾਰਨੇ ਪਏ ਨੇ।
Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ badal ਅਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ badal ਦੇ ਹਵਾਈ ਸਫ਼ਰ ਦੇ ਮਾਮਲੇ ਵਿੱਚ ਸੂਬੇ ਦੀ ਕਮਜ਼ੋਰ ਵਿੱਤੀ ਹਾਲਤ ਕੋਈ ਅੜਿੱਕਾ ਨਹੀਂ ਹੈ। ਦੋਨਾਂ ਜਣਿਆਂ ਨੇ ਪਿਛਲੇ 17 ਮਹੀਨਿਆਂ ਦੌਰਾਨ ਤਕਰੀਬਨ 20 ਕਰੋੜ ਰੁਪਏ ਖਰਚ ਕੀਤੇ ਨੇ, ਜਦਕਿ Punjab ਸਰਕਾਰ ਨੇ ਸੂਬੇ ਦੀ ਮਾਲੀ ਹਾਲਤ ਖਰਾਬ ਹੋਣ ਕਾਰਨ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ LTC ਦੀ ਸਹੂਲਤ ਵੀ ਨਹੀਂ ਦਿੱਤੀ ਜਾ ਰਹੀ ਤੇ ਮਹਿੰਗਾਈ ਭੱਤੇ ਦੀ ਕਿਸ਼ਤ ਵੀ ਰੋਕੀ ਹੋਈ ਹੈ, ਪਰ ਬਾਦਲਾਂ ਦੇ ਹਵਾਈ ਦੌਰਿਆਂ ਲਈ ਖਜ਼ਾਨੇ ਦੇ ਮੂੰਹ ਖੁੱਲ੍ਹੇ ਨੇ। ਅਸੀਂ ਪਹਿਲਾਂ ਗੱਲ ਕਰਾਂਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ badal ਦੇ ਹਵਾਈ ਸਫ਼ਰ ਦੀ। ਮੁੱਖ ਮੰਤਰੀ ਨੇ 1 ਜਨਵਰੀ 2012 ਤੋਂ ਲੈ ਕੇ 31 ਜਨਵਰੀ 2013 ਤੱਕ ਤਕਰੀਬਨ 15 ਕਰੋੜ ਰੁਪਏ ਦੇ ਹਵਾਈ ਹੂਟੇ ਲਏ ਨੇ। ਸਰਦਾਰ badal ਨੇ helicopter ਅਤੇ ਵਿਸ਼ੇਸ਼ ਚਾਰਟਰਡ ਫਲਾਈਟ ਦੀ ਵਰਤੋਂ ਤਕਰੀਬਨ 200 ਵਾਰੀ ਕੀਤੀ। ਮੁੱਖ ਮੰਤਰੀ ਵੱਲੋਂ ਪਿਛਲੇ ਸਾਲ ਅਕਤੂਬਰ ਮਹੀਨੇ 'ਚ helicopter ਦੀ ਵਰਤੋਂ ਇੰਨੀ ਜ਼ਿਆਦਾ ਕੀਤੀ ਕਿ ਸਰਕਾਰ ਵੱਲੋਂ ਹਵਾਈ ਸਫ਼ਰ ਬਦਲੇ 83 ਲੱਖ ਰੁਪਏ ਦੀ ਅਦਾਇਗੀ ਕੀਤੀ ਗਈ। ਉਪ ਮੁੱਖ ਮੰਤਰੀ ਸੁਖਬੀਰ ਸਿੰਘ badal ਵੀ ਜ਼ਿਆਦਾਤਰ ਹਵਾਈ ਸਫ਼ਰ ਹੀ ਕਰਦੇ ਨੇ। ਸਰਕਾਰੀ ਖਜ਼ਾਨੇ 'ਚੋਂ ਸੁਖਬੀਰ badal ਦੇ ਹਵਾਈ ਸਫ਼ਰ ਤੇ 5 ਕਰੋੜ ਰੁਪਏ ਦੇ ਕਰੀਬ ਖਰਚ ਕੀਤਾ ਗਿਆ। ਵੈਸੇ ਪਿਓ ਪੁੱਤ ਦੀ ਜੋੜੀ ਦਾ ਹਵਾਈ ਖਰਚ ਦਾ ਹਿਸਾਬ ਦੇਖਿਆ ਜਾਵੇ ਤਾਂ ਇਹ ਖਰਚ ਰੋਜ਼ਾਨਾ ਦਾ 4 ਲੱਖ ਰੁਪਏ ਦੇ ਕਰੀਬ ਬਣਦਾ ਹੈ। ਇਸੇ ਤਰ੍ਹਾਂ ਸੁਖਬੀਰ ਸਿੰਘ badal ਵੱਲੋਂ ਇਸ ਸਮੇਂ ਦੌਰਾਨ 125 ਵਾਰੀ helicopter ਅਤੇ ਵਿਸ਼ੇਸ਼ ਜਹਾਜ਼ ਦਾ ਸਫ਼ਰ ਕੀਤਾ ਗਿਆ। ਮੁੱਖ ਮੰਤਰੀ ਦਾ ਸਫ਼ਰ ਆਮ ਤੌਰ ਤੇ ਨਵੀਂ ਦਿੱਲੀ ਤੇ Punjab ਦੇ ਸ਼ਹਿਰਾਂ ਦਾ ਹੈ। ਉਪ ਮੁੱਖ ਮੰਤਰੀ ਸੁਖਬੀਰ ਸਿੰਘ badal ਦੀ ਵਰਤੋਂ ਦੇ ਬਿੱਲਾਂ ਤੇ ਝਾਤੀ ਮਾਰਿਆਂ ਪਤਾ ਲੱਗਦਾ ਹੈ ਕਿ ਉਹ ਅਕਸਰ ਨਵੀਂ ਦਿੱਲੀ ਹੀ ਰਹਿੰਦੇ ਨੇ। ਉਹਨਾਂ ਦੀਆਂ ਕਈ ਉਡਾਨਾਂ ਅਜਿਹੀਆਂ ਨੇ ਜਦੋਂ ਸੁਖਬੀਰ badal ਦਿੱਲੀ ਤੋਂ Punjab ਕਿਸੇ ਸਰਕਾਰੀ ਕੰਮ ਲਈ ਆਏ ਤੇ ਵਾਪਸ ਦਿੱਲੀ ਹੀ ਚਲੇ ਗਏ। ਇੱਕ ਦਿਨ ਦੇ ਦੌਰੇ ਦਾ ਸਰਕਾਰੀ ਖਜ਼ਾਨੇ ਉੱਤੇ 5,69,279 ਰੁਪਏ ਦਾ ਭਾਰ ਪਿਆ। ਉਪ ਮੁੱਖ ਮੰਤਰੀ ਨੇ Chandigarh ਤੋਂ ਕੋਚੀਨ ਅਤੇ ਮੁੰਬਈ ਆਦਿ ਦੇ ਦੌਰਿਆਂ ਲਈ ਵਿਸ਼ੇਸ਼ ਜਹਾਜ਼ ਦੀ ਵਰਤੋਂ ਕੀਤੀ ਅਤੇ ਇਸ 4 ਦਿਨਾਂ ਦੌਰੇ ਦਾ 32,43,201 ਰੁਪਏ ਖਰਚਾ ਆਇਆ। ਇਸੇ ਤਰ੍ਹਾਂ 7 ਮਾਰਚ ਤੋਂ 9 ਮਾਰਚ ਤੱਕ ਉਪ ਮੁੱਖ ਮੰਤਰੀ ਨੇ ਦਿੱਲੀ ਤੋਂ ਕਾਲਚਰਾਨੀ ਅਤੇ ਅੰਮ੍ਰਿਤਸਰ ਆਦਿ ਦਾ ਦੌਰਾ ਕੀਤਾ, ਜਿਸ ਦਾ ਖਰਚ 16,39,929 ਰੁਪਏ ਆਇਆ ਸੀ। ਇਸੇ ਤਰ੍ਹਾਂ ਮੁੱਖ ਮੰਤਰੀ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੀ ਅਜਿਹੇ ਖੁਸ਼ਨਸੀਬ ਮੰਤਰੀ ਹੋਏ ਨੇ ਜਿਨ੍ਹਾਂ ਨੂੰ ਅੱਧੀ ਦਰਜਨ ਵਾਰ helicopter ਦੀ ਵਰਤੋਂ ਦੇ ਅਧਿਕਾਰ ਮਿਲੇ। ਖੁਰਾਕ ਤੇ ਸਿਵਲ ਸਪਲਾਈ ਮੰਤਰੀ ਦੇ ਦੌਰਿਆਂ ਉੱਤੇ ਤਕਰੀਬਨ 50 ਲੱਖ ਰੁਪਏ ਦਾ ਖਰਚ ਹੋਇਆ ਹੈ। ਮੁੱਖ ਮੰਤਰੀ ਦੇ ਹੋਰ ਰਿਸ਼ਤੇਦਾਰ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਸਰਕਾਰੀ helicopter ਇੱਕ ਦੋ ਵਾਰੀ ਹੀ ਮਿਲਿਆ ਹੈ। ਇਸੇ ਤਰ੍ਹਾਂ Punjab ਦੇ ਰਾਜਪਾਲ ਅਤੇ Chandigarh ਪ੍ਰਸ਼ਾਸਨ ਦੇ ਪ੍ਰਸ਼ਾਸਕ ਸ਼ਿਵਰਾਜ ਪਾਟਿਲ ਦਾ ਹਵਾਈ ਸਫ਼ਰ ਵੀ ਕਰੋੜਾਂ ਰੁਪਏ ਵਿੱਚ ਹੈ।
Punjab ਸਰਕਾਰ ਨੇ ਜਨਵਰੀ 2012 ਤੋਂ ਲੈ ਕੇ ਮਈ 2013 ਤੱਕ ਲਗਭਗ 2 ਕਰੋੜ ਰੁਪਏ ਖਰਚ ਕੀਤੇ ਨੇ। Punjab ਦੇ ਰਾਜਪਾਲ ਨੇ ਜ਼ਿਆਦਾਤਰ Chandigarh ਤੋਂ ਦਿੱਲੀ ਅਤੇ ਮਹਾਰਾਸ਼ਟਰ ਦੇ ਹਵਾਈ ਚੱਕਰ ਲਗਾਏ ਨੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਮੁੱਖ ਸਕੱਤਰ ਸੰਤੋਸ਼ ਕੁਮਾਰ ਸੰਧੂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਦੇ ਰੁਝੇਵੇਂ ਅਕਸਰ ਇੰਨੇ ਜ਼ਿਆਦਾ ਹੁੰਦੇ ਨੇ ਕਿ helicopter ਅਤੇ ਵਿਸ਼ੇਸ਼ ਜਹਾਜ਼ ਦੀ ਵਰਤੋਂ ਕਰਨੀ ਹੁੰਦੀ ਹੈ। ਉਹਨਾਂ ਨੇ ਆਏ ਖਰਚਿਆਂ ਨੂੰ ਸਧਾਰਨ ਖਰਚ ਹੀ ਮੰਨਿਆ ਹੈ। ਬਾਦਲ ਪਰਿਵਾਰ ਦੇ ਹਵਾਈ ਦੌਰਿਆਂ ਨੂੰ ਬੇਫਜ਼ੂਲ ਦੱਸਦੇ ਹੋਏ Punjab ਦੇ ਸੀਨੀਅਰ ਸਿਆਸਤਦਾਨ ਕਾਮਰੇਡ ਬਲਵੰਤ ਸਿੰਘ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਰਕਾਰ ਨੂੰ ਇੱਕ ਕਾਰਪੋਰੇਟ ਘਰਾਣੇ ਵਜੋਂ ਚਲਾ ਰਹੇ ਨੇ।
ਬਾਦਲ ਸਾਹਿਬ ਐਤਕੀ ਇਸ ਤਰ੍ਹਾਂ ਵਰਤਾਓ ਕਰ ਰਹੇ ਨੇ ਜਿਵੇਂ ਕਾਰਪੋਰੇਟ ਸੈਕਟਰ ਦੇ ਮੈਨੇਜਿੰਗ ਡਾਇਰੈਕਟਰ ਹੁੰਦੇ ਨੇ। ਉਹਨਾਂ ਦਾ ਪਿਛਲੇ ਸਮੇਂ 'ਚ ਟੋਟਲ ਜਿਹੜਾ ਧਿਆਨ ਹੈ ਉਹ ਕਲੋਨੀਆਂ ਵੱਲ ਆਕਰਸ਼ਿਤ ਰਿਹਾ ਜਾਂ ਉਹ ਧਿਆਨ ਉਹਨਾਂ ਦਾ ਖਿੱਚਿਆ ਉਹਨਾਂ ਅਮੀਰ ਘਰਾਣਿਆਂ ਨੇ ਜਿਨ੍ਹਾਂ ਨੂੰ ਉਹ ਪਹਿਲਾਂ ਹੀ ਸਹੂਲਤਾਂ ਬਹੁਤ ਨੇ। ਐਤਕੀ ਉਹਨਾਂ ਨੂੰ ਐਂ ਲੱਗਦਾ ਜਿਵੇਂ ਉਹ ਸਾਰੇ ਦਾ ਸਾਰਾ ਧਨੀਆਂ ਲਈ ਕਰ ਰਹੇ ਹੋਣ ਅਤੇ ਆਪ ਦੀ ਜਿਹੜੀ ਜੀਵਨ ਸ਼ੈਲੀ ਉਹਨਾਂ ਦੀ ਸਾਰੀ ਉਮਰ ਰਹੀ ਹੈ ਬੜੀ ਸਧਾਰਨ, ਉਹ ਜੀਵਨ ਸ਼ੈਲੀ ਵੀ ਉਹਨਾਂ ਨੇ ਬਦਲ ਲਈ ਹੋਈ ਹੈ। ਹੁਣ ਉਹਨਾਂ ਦਾ ਜੀਵਨ ਸ਼ੈਲੀ ਇੱਕ ਬਹੁਤ ਵੱਡੇ ਧਨਵਾਨ ਵਾਲੀ, ਦੋਹਾਂ ਦੀ ਪਿਓ ਪੁੱਤ ਦੀ ਔਰ ਬਾਕੀ ਦੇ ਵੀ ਉਹਨਾਂ ਤੋਂ ਨਕਲ ਮਾਰ ਕੇ ਕਰ ਲਈ।
ਕਾਮਰੇਡ ਬਲਵੰਤ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕਰਜ਼ੇ ਵਿੱਚ ਡੁੱਬ ਰਹੇ Punjab ਨੂੰ ਬਚਾਉਣ ਲਈ ਯਤਨ ਕਰਨੇ ਚਾਹੀਦੇ ਨੇ, ਪਰ Punjab ਸਰਕਾਰ ਐਸ਼ ਪ੍ਰਸਤੀ ਦੇ ਚੱਕਰਾਂ ਵਿੱਚ ਭਟਕ ਚੁੱਕੀ ਹੈ।
Punjab ਦੇ ਵਿੱਚ ਸਾਰਾ ਧਿਆਨ ਉਹਨਾਂ ਨੇ ਜਿਹੜਾ ਕੇਂਦਰਿਤ ਕੀਤਾ ਹੈ, ਦੇਖੋ ਲੁਧਿਆਣੇ ਦੀ ਸਨਅਤ ਉੱਡ ਗਈ, ਜਲੰਧਰ ਦੀ ਜਿਹੜੀ ਸਪੋਰਟਸ ਦੀ ਸਨਅਤ ਹੈ ਉਹ ਉੱਡ ਗਈ, ਅੰਮ੍ਰਿਤਸਰ ਦੀ ਸਨਅਤ ਉੱਡ ਗਈ, ਰਾਜਪੁਰਾ ਬੰਦ ਹੋ ਗਿਆ ਔਰ ਇੱਧਰਲੇ ਪਾਸੇ ਤੁਹਾਡੇ ਸਾਹਮਣੇ ਗੋਬਿੰਦਗੜ੍ਹ ਵਾਲੇ ਰੋਜ਼ ਚੀਕਾਂ ਮਾਰੀ ਜਾਂਦੇ ਨੇ। ਆਸਰੋਂ ਉਰੇ ਤੋਂ ਸਤਲੁਜ ਤੋਂ ਲੈ ਕੇ ਪਰੇ ਹੁਸ਼ਿਆਰਪੁਰ ਤੱਕ ਜਿਹੜੀ ਫੈਲ ਗਈ ਸੀ ਸਾਰੀ ਇੰਡਸਟਰੀ, ਸਾਰੀ ਦੀ ਸਾਰੀ ਬੰਦ ਹੋ ਗਈ। ਇਸ ਪ੍ਰਕਾਰ Punjab ਇਹ ਐਉਂ ਲੱਗਦਾ ਹੈ ਜਿਵੇਂ ਬਹੁਤ ਕਿਤੇ ਕਿਰਾਏ 'ਤੇ ਕਿਸੇ ਨੂੰ ਦੇ ਦਿੱਤਾ ਹੋਵੇ ਔਰ ਮੁੜ ਕੇ ਉਹ ਧਿਆਨ ਨਾ ਕਰ ਰਿਹਾ ਹੋਵੇ ਕਿਰਾਏ ਦੇ ਵਿੱਚ ਰਹਿਣ ਵਾਲਾ। ਬਾਦਲ ਸਾਹਿਬ ਨੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਜਿਵੇਂ ਮੌਜ ਮੇਲੇ ਲਈ ਇਹ ਸਰਕਾਰ ਨੂੰ ਮਾਣਨ ਵਾਸਤੇ, ਇੰਜੋਏ ਕਰਨ ਵਾਸਤੇ ਕੋਈ ਸਾਧਨ ਸਮਝ ਰਿਹਾ ਹੋਵੇ ਸਰਕਾਰ ਨੂੰ, ਜਦ ਕਿ ਸਰਕਾਰ ਹੁੰਦੀ ਹੈ ਲੋਕਾਂ ਦੀਆਂ ਪ੍ਰੋਬਲਮਸ ਸਾਲਵ ਕਰਨ ਵਾਸਤੇ, ਲੋਕਾਂ ਦੇ ਦੁੱਖੜੇ ਹਰਨ ਲਈ ਔਰ ਲੋਕਾਂ ਦੀ ਜੋ ਤਕਲੀਫਾਂ ਨੇ, ਜਿਹੜੀ ਸਮੱਸਿਆਵਾਂ ਨੇ, ਉਹਨਾਂ ਨੂੰ ਐਡਰੈਸ ਕਰਨ ਲਈ ਹੁੰਦੀਆਂ ਨੇ ਸਰਕਾਰਾਂ।
ਉਧਰ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਸਰਕਾਰ ਆਮਦਨ ਦੇ ਸਰੋਤ ਪੈਦਾ ਕਰਨ ਦੀ ਬਜਾਏ ਖਜ਼ਾਨੇ ਨੂੰ ਬੁਰੀ ਤਰ੍ਹਾਂ ਲੁੱਟ ਰਹੀ ਹੈ, ਜੋ ਕਿਸੇ ਲੋਕਤੰਤਰੀ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ।
ਆਪਣੇ ਤੌਰ 'ਤੇ ਜਿਹੜਾ ਇਹਨਾਂ ਨੇ ਸਮੇਂ ਵੈਟ ਦੀ ਰਿਕਵਰੀ ਹੈ, ਔਕਟਰਾਏ ਇਹਨਾਂ ਨੇ ਬੰਦ ਕਰ ਰੱਖੀ ਹੈ। ਜਿਹੜੇ ਜਿਹੜੇ ਸੋਰਸ ਸੀਗੇ ਉਹ ਇਹਨਾਂ ਨੇ ਖੁਸ਼ ਕਰਨ ਲਈ, ਵੋਟਰ ਨੂੰ, ਇਲੈਕਟੋਰੇਟ ਨੂੰ ਖੁਸ਼ ਕਰਨ ਲਈ ਬੰਦ ਕਰਤਾ, ਜਿਵੇਂ ਔਕਟਰਾਏ ਬੰਦ ਕਰਨਾ, ਹੋਰ ਕਈ ਕਿਸਮ ਦੇ ਇਹੋ ਜਿਹੇ ਛੋਟੇ ਛੋਟੇ, ਵੈਟ ਦੀ ਰਿਕਵਰੀ ਨਾ ਕਰਨੀ ਅਤੇ ਬਹੁਤ ਇਹੋ ਜਿਹੇ ਲੂਪ ਹੋਲ ਆ ਜਿਹੜੇ ਟੈਕਸ ਦੇ, ਉਹ ਪਲੱਗ ਨਾ ਕਰਨੇ, ਬੰਦ ਨਾ ਕਰਨੇ ਸਾਰੇ। ਇਹ ਸਾਰਾ ਜਿਹੜਾ ਸਿਆਸੀ ਲੈਵਲ 'ਤੇ ਪਾਪੂਲਿਜ਼ਮ ਹੈ ਜਿਹੜਾ, ਉਹਦੇ ਕਰਕੇ ਰਿਕਵਰੀ ਨਹੀਂ ਹੁੰਦੀ।
ਕਿਉਂਕਿ ਇਹ ਥੋੜ੍ਹਾ ਜਿਹਾ ਸਖਤੀ ਲੈਣਗੇ ਤਾਂ ਫਿਰ ਇਹਨਾਂ ਦਾ ਕਈ ਵਾਰੀ ਤਾਂ ਇਹਨਾਂ ਦੇ ਅਲਾਈਡ ਹੈ, ਖਾਸ ਕਰਕੇ BJP ਦੇ ਟਰੇਡਿੰਗ ਕਲਾਸ ਹੈ ਜਿਹੜੀ, ਅਤੇ ਉਹ ਜ਼ਿਆਦਾ ਨਾਰਾਜ਼ ਹੋਣ ਦਾ ਇਹਨਾਂ ਨੂੰ ਡਰ ਰਹਿੰਦਾ। ਇਸ ਕਰਕੇ ਜਿਹੜਾ ਇਹਨਾਂ ਦਾ ਰਿਸੋਰਸਜ਼ ਹੈ ਉਹ ਇਕੱਠੇ ਨਹੀਂ ਕਰ ਰਹੇ, ਰਿਸੋਰਸਜ਼ ਨੂੰ ਟੈਪ ਨਹੀਂ ਕਰ ਰਹੇ, ਰਿਕਵਰੀ ਨਹੀਂ ਕਰ ਰਹੇ ਟੈਕਸ ਦੀ। ਟੈਕਸ ਦੀ ਰਿਕਵਰੀ ਸਾਡੇ ਹਮੇਸ਼ਾ ਹੀ ਘੱਟ ਰਹਿੰਦੀ ਹੈ ਦੂਜਿਆਂ ਨਾਲੋਂ, ਅਤੇ ਬਾਕੀ ਫਿਰ ਅਸੀਂ ਖਰਚੇ ਦਾ ਜਿਹੜਾ ਲੈਵਲ ਹੈ ਉਹ ਉਸੇ ਲੈਵਲ 'ਤੇ ਚਲਿਆ ਜਾ ਰਿਹਾ।
Punjab ਨਿੱਤ ਹੀ ਕਰਜ਼ੇ ਦੇ ਬੋਝ ਵਿੱਚ ਦਬਦਾ ਜਾ ਰਿਹਾ ਹੈ। ਸਰਕਾਰ ਕੋਲ ਆਮਦਨ ਦੇ ਸਰੋਤ ਪੈਦਾ ਨਹੀਂ ਹੋ ਰਹੇ, ਪਰ ਕਰਜ਼ੇ ਲੈ ਕੇ ਜ਼ਰੂਰ ਡੰਗ ਟਪਾਈ ਜਾ ਰਹੇ ਨੇ। ਪਰ ਮਸਲਾ ਹੈ ਕਿ ਸਰਕਾਰ ਕਦ ਸੁਹਿਰਦ ਹੋਵੇਗੀ? ਜੇ ਇਸ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦ Punjab ਕਰਜ਼ਈ ਵਜੋਂ ਜਾਣਿਆ ਜਾਵੇਗਾ। Chandigarh ਤੋਂ ਕੈਮਰਾਮੈਨ ਕੁਲਜਿੰਦਰ ਸੂਦ ਤੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਦੇ ਨਾਲ Inderpal Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।